ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸੁੱਖੋ ਮਾਜਰੇ। ਤੇ ਪਿੱਛੇ ਵੀ ਬਾਈ ਆਪਾਂ ਮਹੀਨੇ ਆਏ ਸੀਗਾ, ਪਿਛਲੇ ਮਹੀਨੇ ਟਰੈਕਟਰ ਦੀ ਵੀਡੀਓ ਬਣਾ ਕੇ ਗਏ ਸੀ। ਤੇ ਬਾਈ ਕੋਲ ਇੱਕ ਦੋ ਟਰੈਕਟਰ ਹੋਰ ਆਏ ਆ ਬਾਈ। ਤੁਹਾਨੂੰ ਪਤਾ ਬਾਈ ਕੋਲ ਹਮੇਸ਼ਾ ਪੁਰਾਣੇ ਟਰੈਕਟਰ ਹੁੰਦੇ ਨੇ। ਤੇ ਇੱਕ ਦੋ ਟਰੈਕਟਰ ਖੜੇ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਟਰੈਕਟਰ ਆ ਪੁਰਾਣੇ ਆ, DT 14, DT 28। ਤੇ ਬਣੇ ਰਹੋ ਬਲੌਗ 'ਚ। ਤੇ ਲੋ ਬਾਈ, ਟਰੈਕਟਰ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਬਾਅਦ 'ਚ, ਪਹਿਲਾਂ ਆਪਾਂ ਤੁਹਾਨੂੰ ਮਿਲਾਉਂਦੇ ਮਾਮਾ ਜੀ ਨਾਲ ਤੇ ਨਾਲੇ ਜੱਗੇ ਬਾਈ ਨਾਲ। ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੈ ਜੀ?
ਠੀਕ ਹੈ ਪੁੱਤ, ਠੀਕ ਹੈ, ਮੌਜ ਹੈ।
ਅੱਜ ਪਹੁੰਚ ਗਏ ਬਾਈ ਕੋਲ ਫਿਰ?
ਬਾਈ ਕੋਲ ਪਹੁੰਚ ਗਏ, ਜੱਗੇ ਵੀਰ ਕੋਲ।
ਮਾਮੇ ਦਾ ਆੜੀ ਆ ਪੂਰਾ ਪੁਰਾਣਾ।
ਆੜੀ ਪੂਰਾ ਹੈ।
ਹੈ ਜੀ।
ਉਹ ਕਦੇ ਲੜ ਵੀ ਪੈਂਦਾ ਮੇਰੇ ਨਾਲ।
ਅੱਛਾ, ਠੀਕ ਹੈ ਜੀ।
ਹਾਂ, ਆੜੀ ਪੁਰਾਣਾ ਹੋ ਗਿਆ।
ਠੀਕ ਹੈ। ਹੋ ਜੱਗੇ ਬਾਈ ਠੀਕ ਹੈ?
ਬਾਈ ਲੜਦੇ ਤਾਂ ਅਸੀਂ ਪਹਿਲਾਂ ਦੇ ਹੀ।
ਅੱਛਾ।
ਇਹ 5-4 ਸਾਲ ਬਾਅਦ ਇੱਕ ਵਾਰ ਹੋਰ ਲਿਬੜੇ ਗੁੱਤਮ ਗੁੱਤੇ।
ਠੀਕ ਹੈ। ਹਾਂ ਜੀ।
6 ਮਹੀਨੇ ਆੜੀ ਟੁੱਟ ਜਾਂਦੀ ਹੈ, ਫੇਰ ਲੱਗ ਜਾਂਦੀ ਹੈ।
ਮਾੜਾ ਇੱਥੇ ਨੂੰ ਆਇਓ ਕੋਲ ਨੂੰ ਜੀ। ਠੀਕ ਹੈ।
ਮੈਂ 6 ਮਹੀਨੇ ਫਿਰ ਚੁੱਪ ਰਹਿ ਜਾਂਦਾ, ਫੇਰ ਆੜੀ ਲੱਗ ਜਾਂਦੀ ਹੈ।
ਅੱਛਾ।
ਮਨ ਚ ਪਾਪ ਨਹੀਂ ਨਾ ਹੈ।
ਪੁਰਾਣੀ ਆੜੀ ਵੀ ਸੌਖੀ ਨਹੀਂ ਟੁੱਟਦੀ ਹੁੰਦੀ, ਹੈ ਨਾ ਜੀ?
ਨਹੀਂ ਟੁੱਟਦੀ ਹੁੰਦੀ, ਉਹ ਤਾਂ ਗੱਲਾਂ ਭੁੱਲ ਭੱਲ ਜਾਂਦੇ ਮਨ
ਹਾਂ ਜੀ, ਹਾਂ ਜੀ, ਹਾਂ ਜੀ। ਤੇ
ਇਹ ਮਨ ਚ ਪਾਪ ਹੋਵੇ ਫਿਰ ਤਾਂ ਲੰਬੀ ਟਾਈਮ ਲੜਾਈ ਵੱਜੀ ਰਹੇ।
ਇੱਕ ਗੱਲ ਹੋਰ ਹੈਗੀ ਹੈ ਜੀ, ਆਪਣੇ ਏਰੀਆ ਵਿੱਚ ਜਿੰਨਾ ਵੀ ਆਪਣਾ ਏਰੀਆ ਸਾਰਾ ਬਾਈਓ ਸ਼ੌਂਕੀ ਪੁਰਾਣੇ ਟਰੈਕਟਰਾਂ ਦਾ, ਹੈ ਨਾ ਜੀ?
ਹੂੰ ਹੂੰ ਬਾਈ ਸਹੀ ਗੱਲ ਹੈ। ਹਾਂ ਹਾਂ ਹਾਂ, ਉਹੀ ਗੱਲ।
ਟਰੈਕਟਰ ਜਿੰਨੇ ਵੀ ਹੁੰਦੇ ਆ ਤਾਂ ਚਲੋ ਇੱਕ ਖੜਾ ਬਾਈ ਕੋਲ, ਹੋਰ ਵੀ ਖੜੇ ਨੇ DT 14 28 ਵੀ।
ਇਹਨਾਂ ਕੋਲ ਜੱਦੀ ਟਰੈਕਟਰ ਹੈ ਕੋਈ, ਪਹਿਲੇ ਉਠਾਈ ਦੇ ਹੁੰਦੇ ਤੇ ਹੈ ਜੇ ਕਿ ਵੀਰੇ ਕਿ ਨਹੀਂ ਜੀ?
ਜੱਦੀ ਆ ਬਾਈ, ਜੱਦੀ ਆ ਬਾਬੇ। ਪਹਿਲਾਂ ਅਸੀਂ DD 14 ਹੀ ਨਵਾਂ ਲਿਆ ਵਾ ਸਭ ਨਾਲੋਂ ਪਹਿਲਾਂ।
ਅੱਛਾ ਜੀ, ਅੱਛਾ ਜੀ,
ਡੀਡੀ ਚ ਇੱਕ ਤਾਂ ਅਗਲਾ ਫੜ ਮਾਰ ਦਿੰਦਾ, ਲਿਆ ਕੇ ਟਰੈਕਟਰ ਵੀ ਸਾਡੇ ਬਜ਼ੁਰਗਾਂ ਨੇ ਲੈ ਲਿਆ ਤਾਂ।
ਹਾਂਜੀ,
ਮੈਂ ਫੜ ਨਹੀਂ ਮਾਰਦਾ, ਸਾਡੀ ਹਕੀਕਤ ਹੈ ਇਹ ਗੱਲ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ,
ਹਾਂ, DD 14 ਬਜ਼ੁਰਗਾਂ ਨੇ ਲਿਆ ਤਾਂ ਮੇਰਾ ਮਨ ਹੈ ਯਾਨੀ ਕਿ ਵੀ ਇੱਕ DD 14 ਕੋਠੀ ਦੇ ਉੱਪਰ ਚੜਾਉਣਾ ਆਪਾਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮਹਾਰਾਜ ਨੇ ਸੁੱਖ ਰੱਖੀ ਤਿਆਰ ਕਰਕੇ। ਹਾਂ, ਉਹਦੇ ਬਾਅਦ ਸਾਡੇ ਕੋਲ D28 ਆਏ ਆ ਵੀਰੇ।
ਚਲੋ ਠੀਕ ਹੈ, ਚੜਾ ਵੀ
ਮਤਲਬ ਕਿ ਤੁਹਾਡਾ ਇਹਨਾਂ ਟਰੈਕਟਰਾਂ ਦੇ ਨਾਲ ਵੀ ਰੂਹ ਜੁੜੀ ਹੋਈ ਆ।
ਰੂਹੇ ਜੁੜੀ ਹੋਈ ਹੈ ਪਹਿਲਾਂ ਤੇ,
ਪਿਆਰ ਹੈ।
ਠੀਕ ਆ।
ਪਿਆਰ ਹੈ ਇੱਕ ਲੇਖੇ ਦਾ।
ਹਾਂ ਸਹੀ ਜਜ਼ਬਾਤ।
ਹੁਣ ਦੂਆ ਬੰਦਾ ਉਵੇਂ ਦੇਖ ਕੇ ਵਾ ਕਹਿੰਦਾ ਵੀ ਇਹਨੇ ਕੋਈ ਕੰਮ ਨਹੀਂ ਕਰਨਾ, ਨਹੀਂ ਵਾਹੁਣਾ ਹੈ। ਬਾਈ ਵੀ ਆਪਾਂ ਵੀ ਬਾਈ ਨੂੰ ਕਈ ਵਾਰ ਛੇੜ ਦਿੰਦੇ ਆ, ਪਰ ਬਾਈ ਕਹਿੰਦਾ ਤਾ ਵੀ ਇਹਨੂੰ ਕੰਮ ਵਾਲੇ ਤਾਂ ਲੈਣਾ ਵੀ ਨਹੀਂ।
ਹੁਣ ਤਾਂ ਗੱਲਾਂ ਗੱਲਾਂ ਜੋ ਮਰਜ਼ੀ ਕਹੇ, ਜਿਨ੍ਹਾਂ ਟਾਈਮਾਂ 'ਚ ਇਹ ਟਰੈਕਟਰ ਆਏ ਤੇ ਕਿਸੇ ਰਾਜੇ ਬੰਦੇ ਕੋਲੇ ਹੁੰਦੇ ਤੇ ਇਹ ਨਹੀਂ ਤਾਂ ਆਮ ਹੁੰਦੇ ਤੇ।
ਹਾਂ ਹਾਂ ਜੀ, ਰਾਜੇ ਕੋਲੇ, ਸਹੀ ਗੱਲ ਹੈ ਜੀ।
ਰਿਸ਼ਤੇਦਾਰਾਂ ਦੀ ਵੀ ਕਣਕ ਕੱਢ ਕੇ ਆਏ ਕਰਦੇ ਰਿਸ਼ਤੇਦਾਰਾਂ ਦੀ ਇਹਨਾਂ ਨਾਲ, ਹਕੀਕਤ ਆ ਇਹ, ਜਸ ਸਮੇਂ ਹੀ ਐਸੇ ਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਪਿੰਡ 'ਚ ਟਾਵੇਂ ਟੱਲੇ ਹੀ ਹੁੰਦੇ ਤੇ ਜੀ।
ਟਾਵੇਂ ਟੱਲੇ, ਟਾਵੇਂ ਟੱਲੇ ਹਰੇਕ
ਹਾਂ, ਜਿਹੜਾ ਲਿਆਉਂਦਾ ਤਾਂ ਉਹਦੀ ਪੂਰੀ ਵਜ੍ਹਾ ਵਜ੍ਹਾ ਹੁੰਦੀ ਸੀ।
ਜਦ ਤੱਕ ਇੱਕ ਪਿੰਡ 'ਚ ਇੱਕ ਟਰੈਕਟਰ ਹੋਣਾ ਉਹਨਾਂ ਟਾਈਮਾਂ ਜਦੋਂ ਇਹ ਆਉਣ ਤੇ ਨਵੇਂ।
ਆਹੋ ਇਦਾਂ ਹੀ ਤੇ ਜੀ।
ਇੱਕ ਵਾਰ ਕਿਹੜਾ ਮਾਡਲ ਹੈ ਇਹ?
ਠੀਕ ਹੈ ਜੀ।
ਇੱਕਣੇ। ਇਹ 68 ਮਾਡਲ ਹੈ।
68 ਮਾਡਲ ਹੈ।
1968 ਕਿੰਨੇ ਤੱਕ ਆਏ ਆ ਬਾਈ ਟੋਟਲ ਇਹ ਟਰੈਕਟਰ?
ਹਾਂ, ਇਹ ਆਏ ਆ ਬੁੱਗੇ ਤੇਰਾ 70 ਮਾਡਲ, 6170 ਮਾਡਲ ਥਾਈ ਆਏ ਆ।
ਠੀਕ ਹੈ ਜੀ, 6170 ਥਾਈਂ।
ਹਾਂ ਹਾਂ, ਉਹ ਫਿਰ ਲਾਲ ਤੋਂ ਵੱਧ ਤੋਰੇ ਵਾਲੇ ਆ ਗਏ ਤੇ ਉਹ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ ਹਾਂ,
ਤੇ ਬਾਕੀ ਬਾਈ ਕੋਲ ਟਰੈਕਟਰ ਕਿੰਨੇ ਖੜੇ ਹੋਣੇ ਕੋਲ ਪੁਰਾਣੇ ਟਰੈਕਟਰ ਇਸ ਟਾਈਮ?
ਆਪਣੇ ਕੋਲ ਬੁੱਗੇ ਪੰਜ ਟਰੈਕਟਰ ਖੜੇ ਆ।
ਪੰਜ ਟਰੈਕਟਰ ਖੜੇ ਆ, ਠੀਕ ਆ। ਆਹ ਟਰੈਕਟਰ ਬਾਈ ਇਹਨਾਂ ਨੇ ਕਰਾਇਆ ਤਿਆਰ, ਬਾਕੀ ਓਰੀਜਨਲ ਹੈ ਨਾ ਜੀ?
ਹਾਂ ਹਾਂ ਹਾਂ,
ਠੀਕ ਹੈ ਜੀ। ਤੇ ਜੋ ਵੀ ਕੰਮ ਕੁੰਮ ਸਾਰਾ ਬਾਈ ਕਰਵਾ ਕੇ ਰੰਗ ਕਰਾਇਆ ਟਰੈਕਟਰ ਦਾ। ਟਰੈਕਟਰ ਊਂ ਵੀ ਚੰਗਾ ਚੱਲ ਚਲਾਵੇ ਦਾ, ਬਹੁਤ ਵਧੀਆ। ਬਾਈ ਕਹਿੰਦਾ ਦੱਸਿਆ ਵੀ ਘੱਟ ਚੱਲਿਆ ਵਾ ਟਰੈਕਟਰ ਇਹ।
ਘੱਟ ਚੱਲਿਆ ਹੋਇਆ ਵੀਰੇ ਟਰੈਕਟਰ।
ਠੀਕ ਹੈ ਜੀ। ਤੇ ਅਸੀਂ ਮੈਂ ਉਵੇਂ ਹੀ ਗੱਲਾਂ ਕਰਦਾ ਵੀ ਟਰੈਕਟਰ ਬਾਈ ਲਿਆਉਂਦਾ ਕਿੱਥੇ ਤੇ ਆ, ਹਨਾ?
ਉਹ ਲੋਕਲ ਤਾਂ ਲੱਭਦੇ ਨਹੀਂ ਕਿਤੇ, ਹਿੰਮਤ ਹੈ ਇਹ, ਸ਼ੌਂਕ ਕਹਿ ਲਓ।
ਹਾਂ ਬਿਲਕੁਲ ਬਿਲਕੁਲ। ਉਹ ਚਲੋ ਪੁੱਛਣਾ ਬਣਦਾ ਵੀ ਨਹੀਂ ਹੈਗਾ ਜੀ, ਹਨਾ ਜੀ?
ਬਾਈ ਦੱਸਣਾ ਵੀ ਨਹੀਂ, ਪੁੱਛ ਲੈ
<laughs> ਚਲੋ
ਤੈਨੂੰ ਤਾਂ ਚੱਲ ਦੱਸੇ ਦਊਂਗਾ।
ਅੱਛਾ ਜੀ, ਠੀਕ ਹੈ।
ਹੋਰ ਪਾਸੇ ਦੱਸੂ। ਹਾਂ,
ਨਹੀਂ ਨਹੀਂ,
ਨਾ ਨਾ ਕੋਈ ਗੱਲ ਨਹੀਂ ਬਾਈ, ਮਾੜਾ ਦੱਸੋ ਇਹਦੇ ਬਾਰੇ,
ਮੈਨੂੰ ਨਹੀਂ ਦੱਸਣਾ।
ਤੈਨੂੰ ਤਾਂ ਦੱਸੇ ਦਊਂ
ਟਰੈਕਟਰ ਬਾਰੇ ਆਪਾਂ ਹੁਣ ਦੱਸ ਦਈਏ ਇਹਦਾ ਕੀ ਹਿਸਾਬ ਕਿਤਾਬ ਹੈ ਬਾਈ। ਸਾਰਾ ਕੁਝ ਦੱਸਾਂਗੇ ਵੀਡੀਓ ਦੇ ਵਿੱਚ, ਜਿਹੜੀ ਗੱਲਬਾਤ ਆ ਤੁਸੀਂ ਵੀਡੀਓ 'ਚ ਸੁਣ ਲਿਓ, ਠੀਕ ਹੈ ਜੀ।
ਵੀਰੇ ਸਾਰਾ।
ਬਾਕੀ ਜੋ ਵੀ ਗੱਲਬਾਤ ਆ ਤੁਸੀਂ ਆ ਕੇ ਦੇਖਣਾ, ਤੇ ਜੋ ਵੀ ਹੈਗਾ ਇਹਦੇ ਬਾਰੇ ਕਿੱਦਾਂ ਹੈਗਾ, ਕੀ ਰੇਟ ਹੈ, ਕੀ ਇਹਦੇ ਫੰਕਸ਼ਨ ਹੈ, ਕਿਵੇਂ ਕੰਮ ਕਰਦਾ, ਸਟਾਰਟ ਕਰਕੇ ਸਾਰਾ ਕੁਝ ਦਿਖਾਉਂਗੇ ਤੁਹਾਨੂੰ।
ਟਰੈਕਟਰ ਬਾਈ ਦਾ, ਪੈਸੇ ਅਗਲੇ ਨਾਲ ਦੇਣੇ ਆ, ਉਹ ਆਪਣਾ ਆ ਕੇ ਪਸੰਦ ਕਰ ਲੈਣ ਜੀ।
ਹਾਂ ਜੀ, ਹਾਂ ਠੀਕ ਹੈ ਜੀ।
ਸਾਨੂੰ ਟਰੈਕਟਰ ਵਧੀਆ ਲੱਗਦਾ, ਮਤਲਬ ਚਲਾਈ ਚਲੂਈ ਦਾ ਆਵਾਜ਼ ਵਧੀਆ।
ਨਾ ਨਾ ਠੀਕ ਹੈ ਜੀ,
ਬਾਕੀ ਜਿਹਨੇ ਇੰਨੇ ਲੱਖਾਂ ਰੁਪਏ ਲਾਉਣੇ, ਆਪਣੀ ਆਪ ਆ ਕੇ ਤਸੱਲੀ ਕਰ ਲਵੇ, ਹਨਾ ਜੀ ਗੱਲ।
ਠੀਕ ਹੈ ਜੀ ਗੱਲ, ਠੀਕ ਹੈ ਜੀ। ਠੀਕ ਹੈ ਬਾਈ, ਦੱਸ ਦਿਓ ਮਾੜਾ ਜਿਹਾ, ਥੋੜ੍ਹੀ ਜਿਹੀ ਬੇਨਤੀ, ਥੋੜ੍ਹੀ ਆਵਾਜ਼ ਉੱਚੀ ਰੱਖਿਓ।
ਬਾਕੀ ਦਿਖਾ ਕੇ ਦੇਖੋ,
ਬੁੱਗੇ ਆ ਸਾਰਾ ਜਗਾੜ ਆਹ ਰੀ ਨਾਲ ਹੀ ਨਹੀਂ ਹੈਗਾ ਵੀ ਦੋ ਦੂਏ ਘੁੱਗੀਆਂ ਲਵਾਈਆਂ ਹੋਈਆਂ ਬਹੁਤ ਲੋਕਾਂ ਨੇ, ਇਹ ਕੰਮ ਨਹੀਂ ਹੈਗਾ।
ਠੀਕ ਹੈ ਜੀ,
ਸਾਰਾ ਟਰੈਕਟਰ ਰਹੀ ਨਾਲ ਆ, ਮੂਹਰੇ ਦੇ ਹੈਗਾ, ਇੰਡ ਉਂਡ ਵੀ ਨਾਲ ਦੇ ਆ ਟਰੈਕਟਰ।
ਆਪਾਂ ਵੀ ਰੰਗੇ ਕਰਿਆ ਇੱਕ ਨਵੇਂ ਸਿਰੇ।
ਠੀਕ ਹੈ ਜੀ।
ਆ ਇੰਡਾਂ ਦੀਆਂ ਕੌਲੀਆਂ ਹਰੇਕ ਨੂੰ ਨਹੀਂ ਹੋਣਗੀਆਂ। ਆਹ ਹੈ ਆ ਜਿਹੜੀਆਂ, ਹਾਂ ਇਹ ਜਿਹੜਾ ਟਰੈਕਟਰ ਦੀ ਚਲਾਈ ਘੱਟ ਹੋਈ ਹੋਈ ਆ ਉਹਨੂੰ ਹੈ ਨਾਲ ਦੀਆਂ ਦਵੱਲੇ।
ਆਹ ਵਾਲੀ ਹੈ, ਠੀਕ ਹੈ ਜੀ। ਅੱਛਾ, ਕੌਲੀਆਂ ਨਾਲ ਦੀਆਂ ਇਹਦੀਆਂ। ਠੀਕ ਹੈ, ਠੀਕ ਹੈ ਜੀ। ਬਾਈ ਹੁਣ ਸਾਨੂੰ ਤਾਂ ਪਤਾ ਨਹੀਂ ਇਹ ਚੀਜ਼ਾਂ, ਤੇ ਹੀ ਸਿੱਖਦੇ ਅਸੀਂ, ਤੇ ਇਹਦੇ ਕਰਕੇ ਹੁਣ ਸਾਨੂੰ ਵੀ ਮਾੜਾ ਮੋਟਾ ਪਤਾ ਲੱਗ ਗਿਆ ਇਹਨਾਂ ਬਾਰੇ, ਠੀਕ ਨਹੀਂ ਜੀ?
ਸਹੀ ਗੱਲ ਬਾਈ ਕੋ ਕਿਹੜਾ ਮਾਰੇ ਕਰਨਾ ਆਪਾਂ ਨੇ ਨਾ, ਫਿਰ ਆਪਾਂ ਵੀ ਲਵਾਂਗੇ ਫਿਰ, ਕੋਈ ਗੱਲ ਨਹੀਂ ਕਦਾ।
ਨਹੀਂ ਮਾਰੇ ਕਰਨਾ ਜੀ। ਹਾਂ ਜੀ, ਇੱਕ ਤਾਂ ਬਾਈ ਦੇ ਆਪਾਂ ਲੈ ਜਾਣੇ, ਮੈਂ ਕਹਿੰਦਾ ਪੁਰਾਣਾ
ਲੈ ਜਾਓ ਯਾਰ, ਤੁਹਾਨੂੰ ਜਵਾਬ ਹੈ,
ਦੋ ਦਿਨ ਗੇੜੇ ਆਪਾਂ ਹੀ ਰੋਪੜ ਦੇ ਲੂੰਗੇ ਇਹਦੇ।
ਉਹੀ ਗੱਲ ਹੈ।
ਕੋਈ ਗੱਲ ਨਹੀਂ, ਘਰ 'ਚ ਆ।
ਨਹੀਂ ਆਇਆ ਤਾਂ ਜਵਾਬ ਦਿੰਦਾ, ਇਹ ਤਾਂ ਜਾਨ ਮੰਗਦਾ ਜੱਗੇ ਦੀ, ਉਹ ਨਹੀਂ ਗੱਲ ਨਾ।
ਅੱਛਾ ਜੀ, ਠੀਕ ਹੈ ਜੀ।
ਜਿਹੜੀ ਸਿਫਤ ਆ ਉਹ ਸਿਫਤ ਹੈ।
ਬਾਕੀ ਬਾਈ ਪਿੱਛੇ ਤੇ ਵੀ ਦੇਖੋ ਇਹਦੇ ਆਹ ਚੀਜ਼ਾਂ ਬਾਈ ਆਪਣੇ ਟਰੈਕਟਰ 'ਚ ਹੁਣ ਆਉਣ ਲੱਗੀਆਂ ਨਵਿਆਂ 'ਚ।
ਆ ਜੱਕ ਵੀ ਜੱਕ ਨਾਲ ਆਉਂਦਾ ਕੰਪਨੀ ਇੱਦਾਂ ਹੀ ਆਉਂਦਾ।
ਹਾਂ ਹਾਂ, ਕੰਪਨੀ ਦਾ ਇੱਕ ਨੇ ਆਉਂਦਾ ਯਾਰ।
ਅੱਛਾ ਜੀ,
ਇਹਦਾ ਰਿਵਰਸ ਸਪੀਡ ਆਪਣੇ ਤਾਂ ਹੁਣ ਕੱਢਣ ਲੱਗੇ 9 ਚ ਆਏ 855 ਰਿਵਰਸ ਸਪੀਡ। ਇਹ ਦੇਖ ਲੈ ਕਿਹੜੇ ਸੰਨ ਦੇ ਕੱਢੇ ਹੋਏ ਉਹਨਾਂ ਦੇ ਅੰਗਰੇਜ਼ਾਂ ਦੇ।
ਰਿਵਰਸ
ਇਹ ਜੈਕ ਦੇ ਦੋਨੇ ਪਾਸੇ ਕੰਮ ਕਰਦਾ ਇਹਦਾ ਇਕੱਠਾ ਹੀ।
ਦਵੱਲੇ ਨੂੰ ਦਵੱਲੇ ਨੂੰ, ਉੱਪਰ ਨੂੰ ਥੱਲੇ ਨੂੰ,
ਦਵੱਲੇ ਨੂੰ, ਠੀਕ ਹੈ ਜੀ।
ਅੱਛਾ
ਦਵੱਲੇ ਨੂੰ ਕੰਮ ਕਰਦਾ।
ਠੀਕ ਹੈ ਗੱਲ।
ਬਾਈ ਕਹਿੰਦਾ ਜਿਹੜੀ ਇਹਦੀ ਲਿਫਟ ਹੈ ਨਾ ਜੀ, ਉਹ ਵੀ ਦੋਨੇ ਪਾਸੇ ਨੂੰ ਕੰਮ ਕਰਦੀ ਆ, ਥੱਲੇ ਨੂੰ ਵੀ ਜ਼ੋਰ ਮਾਰਦੀ, ਉੱਪਰ ਨੂੰ ਵੀ ਮਾਰਦੀ ਆ। ਬਾਈ ਫਿਰ ਜੈਕ ਨਾਲੇ ਜ਼ੋਰ ਮਾਰਦੀ ਹੋਣੀ ਆ
ਜੇ
ਹਾਂ ਹਾਂ, ਜੈਕ ਨਾਲੇ
ਹਾਂ ਜੈਕ,
ਫਿਰ ਭਾਵੇਂ ਜੇ ਮੰਨ ਲਓ ਫਸ ਗਿਆ ਥੱਲੇ, ਬਸ ਫੱਟੀ ਨਾਲ ਚੱਕ ਲਓ ਉੱਪਰ ਨੂੰ, ਹਨਾ?
ਹਾਂ ਹਾਂ, ਨੀਚੇ ਅੜ ਦੇ ਕੇ ਕੋਈ ਨਾ ਕੋਈ
ਠੀਕ ਆ,
ਜਿੱਕਣਾ ਟਾਇਰ ਵੀ ਖੋਲਣਾ, ਥੱਲੇ ਗੁੜਕਾ ਦੇ ਲੈ, ਇਹਨਾਂ ਲਿੰਕਾਂ ਦੇ ਗੁੜਕੇ ਦੇ ਲੈ, ਚੱਕ ਲੈ।
ਠੀਕ ਆ ਜੀ।
ਜੇ ਲਿਫਟ ਨਾਲੇ ਚੱਕ ਆ, ਜੇ ਆਹ ਦਾਣਾ ਦੱਬਦੀ ਇਹਦਾ ਆਹ, ਇਹ ਟਰੈਕਟਰ ਸਾਲਾ 20 ਸਾਲ 30 ਸਾਲ 40 ਸਾਲ ਖੜਾ ਰਹੇ, ਲਿਫਟ ਨਾ ਇੰਚ ਵੀ ਥੱਲੇ ਨੂੰ ਆ ਗਈ, ਉੱਪਰੇ ਰਹੂਗੀ।
ਅੱਛਾ ਜੀ, ਹਾਂਜੀ। ਅੱਛਾ,
ਹਾਂ, ਆਹ ਦਾਣਾ ਦਿੱਤਾ ਹੋਇਆ ਕੰਪਨੀ ਵੱਲੋਂ।
ਲੋਕ ਲੱਗ ਜਾਂਦਾ।
ਆਹ ਵਾਲਾ, ਅੱਛਾ ਜੀ, ਠੀਕ ਹੈ, ਠੀਕ ਆ, ਠੀਕ ਹੈ ਜੀ।
ਆਹ ਵਾਲਾ ਬਰੀਕ ਜਿਹਾ ਦਾਣਾ, ਇਹ DD 28 ਨੂੰ ਵੀ ਆਉਂਦਾ, ਇਹਨੂੰ ਵੀ ਆਉਂਦਾ।
ਹਾਂ ਬਾਈ, ਜਿਹੜਾ ਆਹ ਗੁਣ ਦਾ ਫਿਰ ਹੁਣ ਵਾਲੇ ਟਰੈਕਟਰਾਂ ਵਿੱਚ ਵੀ ਚਾਹੀਦਾ ਦੇਣਾ ਇਹਨਾਂ ਨੂੰ।
ਹੁਣ ਆਪਾਂ ਨਾਂ ਨਹੀਂ ਲੈਣਾ, ਬੰਦੇ ਆਪਣੇ ਆੜੀ ਵੀ ਆ, ਉਹ ਦੱਸੀ ਜਾਂਦੇ, ਕਹਿੰਦੇ ਸਾਡਾ ਟਰੈਕਟਰ ਨੂੰ ਜੈਕ ਲੱਗਿਆ ਹੋਇਆ, ਸ਼ਾਇਦ ਸੁਣਦੇ ਵੀ ਹੁਣ ਗੱਲ।
ਹਾਂ, ਅੱਛਾ ਜੀ, ਠੀਕ ਹੈ ਜੀ।
ਤੇ ਜਦੋਂ ਵੀ ਟਰੈਕਟਰ ਵੇਚਦੇ ਆ, ਵੀਡੀਓ ਪਾਉਂਦੇ ਆ, ਫੋਟੋ ਪਾਉਂਦੇ ਫੇਸਬੁੱਕ ਤੇ, ਮੈਨੂੰ ਟੈਗ ਵੀ ਕਰਦੇ ਆ ਨਾਲ।
ਹਾਂ ਜੀ, ਹਾਂ ਹਾਂ, ਠੀਕ ਹੈ ਜੀ।
ਹੁਣ ਸਮਝ ਲੈਣਾ ਉਹਨਾਂ ਆਪੇ, ਉਹਨਾਂ ਦਾ ਹੁਣ ਆਉਣ ਲੱਗਿਆ, ਸਾਡੇ ਤਾਂ ਹੁਣ ਵੀ ਨਹੀਂ ਆਉਂਦਾ ਭਲਾ।
ਬਸ ਠੀਕ ਹੈ, ਠੀਕ ਹੈ ਜੀ।
ਤੇ ਲੋ ਬਾਈ, ਹੁਣ ਆਪਾਂ ਨਾ ਤੁਹਾਨੂੰ ਵੀਡੀਓ ਵਿੱਚ ਇਹਨੂੰ ਆਪਾਂ ਸਟਾਰਟ ਕਰਕੇ ਦਿਖਾਉਣਾ ਟਰੈਕਟਰ ਨੂੰ, ਠੀਕ ਹੈ ਜੀ, ਵੀ ਇਹ ਕਿਵੇਂ ਸਟਾਰਟ ਹੁੰਦਾ। ਇਹਦਾ ਸਟਾਰਟ ਹੋਣ ਦਾ ਤਰੀਕਾ ਵੀ ਸਾਰੇ ਟਰੈਕਟਰ ਨਾਲੋਂ ਅਲੱਗ ਹੈ। ਇਹਦੇ 'ਚ ਜਿੰਨੇ ਵੀ ਗੁਣ ਹੈ ਨਾ ਬਾਈ, ਸਾਰਿਆਂ ਨਾਲੋਂ ਅਲੱਗ ਹਟ ਕੇ ਹੀ ਗੁਣ ਹੈ। ਇਹਦਾ ਸਟਾਰਟਿੰਗ ਦਾ ਵੀ ਦੇਖਿਓ ਕਿਵੇਂ ਕੀ ਹਿਸਾਬ ਕਿਤਾਬ ਹੈ। ਇਹ ਮਤਲਬ ਕਿ ਜਿਹਦੇ ਕੋਲ ਹੈਗਾ ਉਹਨੂੰ ਪਤਾ ਹੋਊਗਾ, ਦੂਏ ਬੰਦੇ ਨੂੰ ਪਤਾ ਨਹੀਂ ਹੋਊਗਾ ਵੀ ਸਟਾਰਟ ਇਦਾਂ ਹੁੰਦਾ ਇਹ। ਵੀਰੇ ਦੱਸੀ ਮਾੜਾ ਜਿਹਾ ਕਿਵੇਂ ਸਟਾਰਟ ਹੁੰਦਾ ਇਹ।
ਆਹ ਇਹਦੀ ਚਾਬੀ ਆ ਜੀ, ਕਹਿੰਦੀ ਜਿੱਕਣ ਦੂਏ ਦੀ ਇੱਕਣ ਲੱਗਦੀ, ਇਹਦੀ ਪੈਰ ਨਾਲ ਆ ਜੀ, ਐਂ ਦੱਬ ਕੇ।
ਅੱਛਾ, ਠੀਕ ਹੈ ਜੀ,
ਹਾਂਜੀ, ਇੱਧਰ ਆ ਬਾਲ ਖਿੱਚਣਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਚੱਕਣਾ ਪੈਂਦਾ, ਫਿਰ ਇਹਨੂੰ ਐਂ ਦੱਬਣਾ ਪੈਂਦਾ ਜੀ, ਐਂ ਜੀ।
ਇੰਜਣ ਮੰਗਣਾ, ਠੀਕ ਹੈ। ਲੈ ਬਾਈ, ਐਦਾਂ ਸਟਾਰਟ ਹੁੰਦਾ ਦੇਖੋ ਇੰਜਣ ਇਹਦਾ, ਠੀਕ ਹੈ, ਕਿਉਂਕਿ ਸੇਮ ਜਿਵੇਂ ਆਪਣੇ ਪਹਿਲਾਂ ਇੰਜਣ ਆਉਂਦੇ ਹੁੰਦੇ ਤੇ ਉਹੀ ਚੀਜ਼ ਆ ਬਾਈ। ਇੱਕ ਸਿਲੰਡਰ ਆ, ਪਿਸਟਨ ਬੜਾ ਇਹਦਾ, ਪੂਰਾ ਜ਼ੋਰ ਨਾਲ ਸਟਾਰਟ ਹੁੰਦਾ। ਵੀਰੇ ਤੁਰਦਾ ਕਿਵੇਂ ਆ? ਗੇਅਰ ਇੱਕ ਵਾਰ ਉਹ ਵੀ ਦਿਖਾ ਦੇ ਮਾੜਾ ਤੋਰ ਕੇ।
ਹਾਂਜੀ, ਆਹ ਕਲੱਚ ਇਹਦਾ ਹੱਥ 'ਚ।
ਠੀਕ ਹੈ। ਇਹ ਮਤਲਬ ਕਿ ਆਪਾਂ ਨੇ ਦੱਬਣਾ ਹੀ ਦੱਬਣਾ,
ਹਾਂ ਜੀ, ਦੱਬੇ ਤੇ ਆ ਤੁਰਨਾ ਜੀ ਇਹਨੇ, ਚੱਕੇ ਤੇ ਖੜਨਾ ਜੀ।
ਜਾਂ ਦੱਬੇ ਤੇ ਤੁਰਨਾ। ਆ ਦੇਖੋ ਬਾਈ, ਠੀਕ ਹੈ, ਚੱਕੇ ਤੇ ਖੜ ਜਾਣਾ ਬਾਈ, ਜਾਂ ਕਲੱਚ ਪਿੱਛੇ ਨੂੰ ਕਰਨਾ, ਜਾਣੀ ਕਿ ਇੱਕ ਹੱਥ ਨਾਲ ਸਟੀਅਰਿੰਗ ਸਾਹਮਣਾ, ਇੱਕ ਹੱਥ ਨਾਲ ਇਹ ਕਰਨਾ। ਠੀਕ ਆ,
ਹਾਂਜੀ, ਚਾਰੇ ਗੇਅਰਾਂ 'ਚ ਮਗਰ ਨੂੰ, ਚਾਰਾਂ 'ਚ ਮੂਹਰੇ ਨੂੰ ਜੀ।
ਠੀਕ ਆ।
ਹਾਂਜੀ, ਆਹ ਪਿੱਛੇ ਨੂੰ ਬਸ ਇਹਨਾਂ 'ਚ ਉੱਧਰ ਚੌਥਾ ਪਿਆ ਵਾ ਜੀ, ਇੱਧਰ 'ਚ ਚਾਰਾਂ 'ਚ ਮੂਹਰੇ ਨੂੰ।
ਚਾਰੇ ਗੇਅਰ ਬਾਈ ਉੱਧਰ ਪਿਆ ਵਾ, ਠੀਕ, ਇੱਧਰ ਨੂੰ ਮੂਹਰੇ ਨੂੰ ਆ, ਠੀਕ ਆ। 19 ਸਪੀਡ ਅੱਗੇ ਨੂੰ ਹੁੰਦੀ ਆ, ਪਿੱਛੇ ਨੂੰ, ਠੀਕ ਆ।
ਹਾਂਜੀ, ਜਿਹੜੇ ਮਰਜ਼ੀ
ਦਿਖਾ ਦੇ ਮਾੜਾ ਤੋਰ ਕੇ ਬਾਈ ਬਣ ਕੇ, ਇੱਧਰ ਨੂੰ ਚਲਾ ਕੇ ਦਿਖਾ ਦੇ। ਲੈ ਬਾਈ, ਕਲੱਚ ਨਾਲੇ ਕੰਮ ਕਰਦਾ ਇਹ, ਇੱਕ ਹੱਥ ਤੁਹਾਡਾ ਕਲੱਚ ਤੇ ਹੀ ਰਹਿਣਾ, ਠੀਕ ਹੈ ਜੀ। ਲੈ ਬਾਈ, ਤੇ ਲੋ ਜੀ ਬਾਈ, ਟਰੈਕਟਰ ਆ ਗਿਆ ਆਪਣਾ ਇੱਧਰ, ਤੇ ਇੱਕ ਟਰੈਕਟਰ ਨਾਲ ਹੋਰ ਵੀ ਖੜਾ, ਉਹਦੇ ਬਾਰੇ ਵੀ ਦਿੰਨੇ ਤੁਹਾਨੂੰ ਜਾਣਕਾਰੀ। ਬਾ ਕਰ ਲੈ ਵੀਰੇ, ਬੰਦ ਕਰ ਲਾ। ਚੀਜ਼ ਬਹੁਤ ਸ਼ਾਨਦਾਰ ਆ ਬਾਈ। ਬੰਦ ਵੀ ਇਹਦੇ ਨਾਲੇ ਹੋਣਾ ਹੈ।
ਨਾ ਨਾ, ਬਸ ਰੇਸ ਚੱਕ ਦੋ ਜੀ, ਉੱਪਰ ਬੰਦ ਹੋ ਜੀ।
ਅੱਛਾ, ਰੇਸ ਚੱਕਦਾ ਨਹੀਂ, ਬਸ ਇਹ ਵੀ ਇੰਜਣ ਵਾਲੀ ਹਿਸਾਬ ਕਿਤਾਬ ਆ, ਹਨਾ। ਠੀਕ ਆ ਬਾਈ, ਠੀਕ ਆ। ਤੇ ਲੋ ਬਾਈ, ਬਾਕੀ ਹੁਣ ਰਹੀ ਗੱਲ ਇਹਦੇ ਰੇਟ ਦੀ ਬਾਈ, ਠੀਕ ਆ। ਮਾਡਲ ਕਿੰਨਾ? 68 ਹੈ ਨਾ?
ਹਾਂਜੀ, 1968 ਮਾਡਲ।
68 ਮਾਡਲ ਹੈ। ਤੇ ਰੇਟ ਦੀ ਬਾਈ ਜੋ ਵੀ ਗੱਲਬਾਤ ਆ ਉਹ ਆਪਾਂ ਬਾਈ ਨੇ ਕਹਿੰਦੇ ਸੀ ਫੋਨ ਤੇ ਕਰਨੀ ਆ, ਠੀਕ ਆ ਜੀ। ਰੇਟ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ, ਰੇਟ ਜਾਇਜ਼ ਮਿਲੂਗਾ ਤੁਹਾਨੂੰ ਟਰੈਕਟਰ ਮਾਰਕੀਟ ਰੇਟ ਦੇ ਵਿੱਚ, ਠੀਕ ਆ। ਤਾਂ ਜਿਹੜੇ ਵੀਰ ਨੇ ਲੈਣਾ ਹੋਇਆ, ਕੋਈ ਚਾਹਵਾਨ ਜਿਹਨੇ ਲੈਣਾ ਹੋਇਆ, ਸਿਰਫ ਉਹੀ ਸੱਜਣ ਵੀਰ ਕਾਲ ਕਰਿਓ, ਠੀਕ ਹੈ ਜੀ। ਵੀਰ ਆਪਣਾ ਨੰਬਰ ਬੋਲ ਦਿਓ ਜੀ।
97793 ਜੀ, 54304 ਜੀ।
ਠੀਕ ਹੈ ਜੀ, ਠੀਕ ਹੈ। ਹੋਰ ਵੀ ਨੰਬਰ ਹੈ ਕੋਈ?
ਹਾਂਜੀ, ਡੈਡੀ ਦਾ ਹੈਗਾ 99151 ਜੀ, 76384 ਜੀ।
ਠੀਕ ਹੈ, ਪਿਛਲਾ ਨੰਬਰ ਡੈਡੀ ਦਾ, ਠੀਕ ਹੈ ਜੀ।
ਹਾਂਜੀ, ਪਿਛਲਾ ਡੈਡੀ ਦਾ ਜੀ।
ਤੇ ਬਾਕੀ ਇੱਕ ਵਾਰ ਇੱਕ ਲੱਗ ਜਾਣੇ ਮਾੜਾ ਜਿਹਾ ਐਡਰੈਸ ਦੱਸ ਦਿਓ ਆਪਣਾ ਕਿੱਥੇ ਦਾ ਜੀ।
ਸਰਹਿੰਦ ਰੋਡ ਤੇ ਪਿੰਡ ਸੱਖੋ ਮਾਜਰਾ ਜੀ ਆਪਣਾ, ਮੋਰਿੰਡੇ ਤੇ 2 ਕਿਲੋਮੀਟਰ ਤੇ ਜੀ, ਜਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਜੀ।
ਠੀਕ ਹੈ ਜੀ ਬਾਈ। ਹਾਂਜੀ, ਮੋਰਿੰਡੇ ਫਤਿਹਗੜ੍ਹ ਸਾਹਿਬ ਰੋਡ ਤੇ ਬਾਈ ਇਹਨਾਂ ਦਾ ਪਿੰਡ ਹੈ। ਕਿਲੋਮੀਟਰ ਦੀ ਹਟਮਾ ਹੋਊਗਾ?
ਹਾਂ ਜੀ, 2 ਕਿਲੋਮੀਟਰ ਵੱਧ ਤੋਂ ਵੱਧ।
ਬਸ 2 ਕਿਲੋਮੀਟਰ ਤੇ, ਠੀਕ ਹੈ ਜੀ।
ਹਾਂਜੀ
ਸੁੱਖੋ ਮਾਜਰਾ ਪਿੰਡ ਹੈ ਜੀ, ਠੀਕ ਹੈ। ਨੰਬਰ ਬਾਈ ਇਹਨਾਂ ਦਾ ਆਪਾਂ ਵੀਡੀਓ ਦੇ ਵਿੱਚ ਦੇਤਾ, ਤੇ ਉਹ ਬਾਈ ਉਹ ਵੀ ਦਿਖਾ ਦਈਏ ਮਾੜਾ ਜਿਹਾ। ਆ ਜਾਓ, ਆ ਜਾਓ।
ਹਾਂਜੀ ਹਾਂਜੀ।